ਜਲ ਸਪਲਾਈ ਕੰਟਰੈਕਟ ਵਰਕਰਜ਼ ਯੂਨੀਅਨ ਜ਼ਿਲ੍ਹਾ Fatehgarh Sahib ਵੱਲੋਂ ਜਲ ਸਪਲਾਈ ਦਫ਼ਤਰ ਵਿਖੇ ਉਪ ਮੰਡਲ ਇੰਜੀਨੀਅਰ ਬੱਸੀ ਪਠਾਣਾ Fatehgarh Sahib ਵਿਰੁੱਧ ਧਰਨਾ ਦਿੱਤਾ ਗਿਆ। ਇਸ ਮੌਕੇ ਤੇ ਪ੍ਰਧਾਨ ਗੁਰਪਾਲ ਸਿੰਘ ਦਾ ਕਹਿਣਾ ਹੈ ਕਿ ਉਪ ਮੰਡਲ ਇੰਜੀਨੀਅਰ ਬੱਸੀ ਪਠਾਣਾ ਐਟ Fatehgarh Sahib ਵੱਲੋਂ ਜਲ ਸਪਲਾਈ ਸਕੀਮਾਂ ਤੇ ਕੰਮ ਕਰ ਰਹੇ ਵਰਕਰਾਂ ਦੀਆਂ ਨਵੀਆਂ ਕੋਟੇਸ਼ਨਾਂ ਵਿੱਚ ਇੱਕ ਨਾਦਰਸ਼ਾਹੀ ਫਰਮਾਨ ਥੋਪਿਆ ਗਿਆ ਹੈ ਕਿ ਜਲ ਸਪਲਾਈ ਸਕੀਮ ਤੋਂ ਜੇਕਰ ਕਿਸੇ ਵੀ ਤਰ੍ਹਾਂ ਦੀ machinery, submersible pump, starter, SCADA system, solar inverter, pressure valve ਅਤੇ ਹੋਰ ਸਮਾਨ ਜਿਸ ਦੀ ਕੀਮਤ ਲੱਖਾਂ ਰੁਪਏ ਵਿੱਚ ਹੈ, ਚੋਰੀ ਹੋ ਜਾਂਦਾ ਹੈ ਤਾਂ ਉਸ ਚੋਰੀ ਹੋਏ ਸਮਾਨ ਦੀ ਭਰਪਾਈ ਸਬੰਧਤ ਸਕੀਮ ਤੇ ਕੰਮ ਕਰਦੇ ਕੱਚੇ ਕਾਮੇ ਦੀ ਤਨਖਾਹ ਵਿੱਚੋਂ ਕੀਤੀ ਜਾਵੇਗੀ, ਜੋ ਕਿ ਵਰਕਰਾਂ ਨਾਲ ਸਿੱਧੇ ਤੌਰ ਤੇ ਧੱਕਾ ਹੈ।
ਮੈਂ ਗੁਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਜਲ ਸਪਲਾਈ ਤੇ sanitation contract worker union, register number ਇਕੱਤੀ। ਸਾਡਾ ਜੋ ਅੱਜ Fatehgarh Sahib ਦੇ ਵਿੱਚ ਦਫ਼ਤਰ ਦੇ ਵਿੱਚ ਧਰਨਾ ਸੀਗਾ ਬਸੀ ਬਲਾਕ ਦੇ ਐਸਡੀਓ ਦੇ ਖਿਲਾਫ। ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਟੈਂਡਰ ਨੋਟਿਸ ਕੱਢਿਆ, ਉਸ ਦੇ ਵਿੱਚ ਇੱਕ ਲਾਈਨ ਜੋ ਕਿ ਵਰਕਰ ਦੇ ਹਿੱਤ ਦੇ ਵਿਰੁੱਧ ਸੀ ਜੀ, ਕਿ ਜਿਸ ਦੇ ਵਿੱਚ ਸਕੀਮ ਦੇ ਉੱਤੋਂ ਕੁਝ ਵੀ ਚੋਰੀ ਹੁੰਦਾ ਤਾਂ ਉਸ ਦੀ ਭਰਪਾਈ ਵਰਕਰ ਦੀ ਤਨਖਾਹ ਦੇ ਵਿੱਚੋਂ ਕੀਤੀ ਜਾਊਗੀ, ਉਸ ਦੇ ਵਿਰੁੱਧ ਦੇ ਵਿੱਚ ਲਾਇਆ ਗਿਆ ਸੀ। ਤੇ ਅੱਗੇ ਸਾਡੇ ਜੋ ਵਰਕਰ ਨੇ ਉਹ ਟੈਂਕੀ ਦੇ ਉੱਤੇ ਚੜ੍ਹੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸਾਡੇ ਜਨਰਲ ਸਕੱਤਰ ਕੁਲਵੀਰ ਸਿੰਘ ਜੀ ਦਮੇੜੀ, ਬਲਾਕ ਖਮਾਣੋ ਅਤੇ ਬਸੀ ਦੇ ਪ੍ਰਧਾਨ ਦਵਿੰਦਰ ਸਿੰਘ ਜੀ ਖੰਟ ਅਤੇ ਬਲਾਕ ਖੇੜੇ ਦੇ ਪ੍ਰਧਾਨ ਨਿਰਮਲ ਸਿੰਘ ਜੀ ਭੈਣੀ ਕਲਾਂ ਉਸ ਟੈਂਕੀ ਦੇ ਉੱਤੇ ਚੜ੍ਹੇ ਨੇ। ਇਸ ਦੇ ਵਿਰੋਧ ਦੇ ਵਿੱਚ ਚੱਲਦੇ ਹੋਏ ਹੁਣ ਜਦੋਂ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਹ ਭਰੋਸਾ ਦਿੱਤਾ ਗਿਆ ਐਸਡੀਓ ਸਾਹਿਬ ਦਾ ਫੋਨ ਦੇ ਉੱਤੇ, ਕਿਉਂਕਿ ਐਸਡੀਓ ਸਾਹਿਬ ਅੱਜ ਦਫ਼ਤਰ ਨਹੀਂ ਆਏ, ਉਹਨਾਂ ਨੇ ਕਿਹਾ ਕਿ ਅਸੀਂ ਉਹ ਲਾਈਨ ਕੱਟ ਦਿੰਦੇ ਹਾਂ ਤੇ ਜਦੋਂ ਤੱਕ ਸਾਨੂੰ ਉਹ ਟੈਂਡਰ ਦੀ ਕਾਪੀ ਉਹ ਲਾਈਨ ਨੂੰ ਹਟਾ ਕੇ ਸਾਡੇ ਤੱਕ ਨਹੀਂ ਆਉਂਦੀ, ਉਦੋਂ ਤੱਕ ਸਾਡਾ ਇਹ Protest ਜਾਰੀ ਰਹੇਗਾ।
ਕੀ ਕਾਰਨ ਹੈ ਕਿ ਅਜਿਹਾ ਤੁਹਾਨੂੰ Protest ਕਰਨਾ ਪੈਂਦਾ ਕਿ ਨਹੀਂ ਮੰਗਣਾ?
ਕਿਉਂਕਿ ਸਾਡਾ ਜੋ ਇਹ ਸਕੀਮ, ਸਾਡੇ ਜੋ ਸਾਨੂੰ ਜੋ ਇੱਕ ਸਰਕਾਰ ਵੱਲੋਂ ਠੇਕੇਦਾਰ ਦਾ ਟੈਗ ਦਿੱਤਾ ਜਾਂਦਾ ਕਿ ਇਹ ਸਕੀਮ ਦੇ ਠੇਕੇਦਾਰ ਨੇ, ਕਿ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈ। ਸੋ ਅਸੀਂ ਇਹ ਦੇਖਿਆ ਪਿਛਲੇ ਦਿਨੀ ਉਰੇ ਵੀ ਸ਼ਹੀਦੀ ਸਭਾ ਦੇ ਦੌਰਾਨ ਵੀ ਕਿੰਨੀਆਂ ਚੋਰੀਆਂ ਹੋਈਆਂ ਨੇ, ਕਿ ਉਸ ਦਾ ਭਰਪਾਈ ਕਿਸੇ ਡਿਪਾਰਟਮੈਂਟ ਦੇ ਗਲ ਪਾਈ ਗਈ ਜਾਂ ਉਹ ਸਾਡੇ ਜੋ ਪੁਲਿਸ ਮੁਲਾਜ਼ਮ ਵੀਰ ਨੇ ਉਹਨਾਂ ਦੇ ਗਲ ਕਿਸੇ ਦੇ ਨਹੀਂ ਪਾਈ ਗਈ, ਕਿਉਂਕਿ ਜੋ ਚੋਰਾਂ ਦਾ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆ ਉਹ ਹੱਥ ਤਕਰੀਬਨ ਜ਼ਿਆਦਾ ਹੀ ਖੁੱਲ੍ਹਾ ਹੋਇਆ। ਸੋ ਇਹ ਚੋਰੀਆਂ ਜ਼ਿਆਦਾ ਹੋਣ ਕਾਰਨ ਇਹ ਸਾਡੇ ਸਿਰ ਪਾਉਣ ਨੂੰ ਫਿਰਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।